ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach channel. Sardar Kiranjit Singh Gehri, chairman national Dalit Mahapanchayat, general ਸਕੱਤਰ ਕਾਂਗਰਸ ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਐਮਪੀ ਤੇ ਕਾਂਗਰਸ ਲੀਡਰਸ਼ਿਪ ਵੱਲੋਂ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਲਾਈ ਜ਼ਿੰਮੇਵਾਰੀ ਨਿਭਾਉਂਦੇ ਹੋਏ ਡੱਬਵਾਲੀ, ਪਿੰਡ ਜੋਗੇਵਾਲਾ, ਹੈਬੂਆਣਾ, ਪੰਨੀਵਾਲਾ ਵਿਖੇ ਚੋਣ ਪ੍ਰਚਾਰ ਕਰਦਿਆਂ ਹੋਇਆਂ ਕਾਂਗਰਸ ਦੇ ਉਮੀਦਵਾਰ ਅਮਿਤ ਸਿਹਾਗ ਨੂੰ ਜਿਤਾਉਣ ਦੀ ਅਪੀਲ ਕਰਦੇ ਹੋਏ।
ਖੁਸ਼ਪ੍ਰੀਤ ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਤੁਸੀਂ ਇੱਥੇ ਖੜੇ ਹੋ, ਨਾਮ ਲਊ ਤਾਂ ਲੰਬਾ ਸਮਾਂ ਨਾਮ ਲੈਣ ਤੇ ਲੱਗੂਗਾ, ਇਸ ਗੱਲ ਲਈ ਮਾਫੀ ਚਾਹੂੰਗਾ। ਔਲਖ ਸਾਹਿਬ, ਚਹਿਲ ਸਾਹਿਬ, ਅਸੀਂ ਸਾਰੇ ਲੋਕ ਪੰਜਾਬ ਤੋਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ। ਸਭ ਤੋਂ ਪਹਿਲਾਂ ਮੈਂ ਇੰਟਰੋਡਕਸ਼ਨ ਦੇ ਰਿਹਾ, ਸਾਥੀ ਜੀ ਕਹਿ ਰਹੇ ਸੀ ਇੰਟਰੋਡਕਸ਼ਨ ਪਹਿਲਾਂ। ਮੇਰਾ ਨਾਮ ਕਿਰਨਜੀਤ ਸਿੰਘ ਗਹਿਰੀ ਹੈ, ਮੈਂ ਬਠਿੰਡੇ ਤੋਂ ਹਾਂ ਤੇ ਜਨਰਲ ਸੈਕਟਰੀ ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਦਾ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਸੱਤ ਜ਼ਿਲ੍ਹਿਆਂ, ਸੱਤ ਵਿਧਾਨ ਸਭਾ ਹਲਕਿਆਂ ਦੇ ਵਿੱਚ ਮੇਰੀ ਡਿਊਟੀ ਲਾਈ ਹੈ। ਜਾਣਦੇ ਹੋ?
ਹਾਂਜੀ ਹਾਂ, ਚਲੋ।
ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਸਪੀਕਰ ਤੇ ਬੋਲਦਾ ਤਾਂ ਬੰਦੇ ਵੈਸੇ ਹੀ ਜਾਣ ਜਾਣਗੇ ਵੀ ਕਿਰਨਜੀਤ ਗਹਿਰੀ ਕੌਣ ਹੈ। ਸੋ ਅਸੀਂ ਬੇਨਤੀ ਕਰਨ ਵਾਸਤੇ ਤੁਹਾਨੂੰ ਆਏ ਹਾਂ ਕਿ ਦੇਖੋ, ਕਾਂਗਰਸ ਪਾਰਟੀ ਦੀ ਸਰਕਾਰ ਬਣ ਰਹੀ ਹੈ, ਉਹ ਬਣ ਰਹੀ ਹੈ ਤੁਹਾਡੀ ਮਿਹਨਤ ਨਾਲ। ਅਸੀਂ ਲੋਕ, ਔਲਖ ਸਾਹਿਬ ਜਾਂ ਚਹਿਲ ਸਾਹਿਬ, ਅਸੀਂ ਆਏ ਆ, ਅਸੀਂ ਦੇਖੋ ਕੋਈ ਵੋਟ ਨਹੀਂ ਪਾ ਸਕਦੇ। ਵੋਟਾਂ ਪਾਉਣੀਆਂ ਤੁਸੀਂ, ਤੁਸੀਂ ਆ ਸਾਰੇ ਜਿਹੜੇ ਰੀੜ੍ਹ ਦੀ ਹੱਡੀ ਬੈਠੇ ਹੋ ਨਾ, ਤੁਸੀਂ ਵੋਟਾਂ ਪਾਉਣੀਆਂ, ਤੁਸੀਂ ਲੋਕਾਂ ਨੂੰ ਖਿੱਚ ਕੇ ਲਿਆਉਣਾ, ਤੁਸੀਂ ਸਾਰਾ ਕੁਝ ਕਰਨਾ। ਅਸੀਂ ਤਾਂ ਸਿਰਫ ਇਹ ਹੈ ਵੀ ਪਾਰਟੀ ਦਾ ਹੁਕਮ ਹੈ ਤੇ ਉਹ ਹੁਕਮ ਬਜਾਉਣ ਵਾਸਤੇ ਤੁਹਾਨੂੰ ਬੇਨਤੀ ਕਰਨਾ। ਕਾਂਗਰਸ ਪਾਰਟੀ ਨੇ ਪਿਛਲੇ ਸਮੇਂ ਦਸ ਸਾਲਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਰਹੀ ਤੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਹਰ ਵਰਗ ਦੇ ਲੋਕਾਂ ਲਈ ਮਤਲਬ ਇੰਨਾ ਕੁਝ ਕੀਤਾ। ਮੈਂ ਹਮੇਸ਼ਾ ਕਹਿ ਸਕਦਾ ਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਕੰਮ ਕਰਦੇ ਰਹੇ ਹਾਂ, ਕਾਂਗਰਸ ਡਾਕਟਰ ਮਨਮੋਹਨ ਸਿੰਘ ਨੇ ਕੰਮ ਕੀਤਾ, ਪਰ ਅਸੀਂ ਉਹਦਾ ਪ੍ਰਚਾਰ ਨਹੀਂ ਕਰ ਪਾਏ। ਜਿਹੜੀਆਂ ਦੂਜੀਆਂ ਧਿਰਾਂ ਹੈਗੀਆਂ, ਉਹ ਝੂਠ ਦਾ ਪ੍ਰਚਾਰ ਕਰਦੀਆਂ, ਇੱਕ ਝੂਠ ਨੂੰ ਸੌ ਵਾਰ ਨੂੰ ਘੁਮਾ ਦਿੰਦੀਆਂ ਤੇ ਉਹ ਝੂਠ ਜਿਹੜਾ ਸੌ ਵਾਰ ਬੋਲਦੇ ਆ ਤਾਂ ਉਹ ਸੱਚ ਲੱਗਣ ਲੱਗ ਪੈਂਦਾ। ਤੇ ਡਾਕਟਰ ਮਨਮੋਹਨ ਸਿੰਘ ਜਾਂ ਕਾਂਗਰਸ ਪਾਰਟੀ ਨੇ ਹਮੇਸ਼ਾ ਕੰਮ ਕਰਨ 'ਤੇ ਵਿਸ਼ਵਾਸ ਰੱਖਿਆ, ਚਾਹੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਆਈ, ਚਾਹੇ ਮਨਰੇਗਾ ਸਕੀਮ ਲੈ ਕੇ ਆਉਣ ਦੀ ਗੱਲ ਆਈ, ਚਾਹੇ ਆਪਣੇ ਸਕੂਲਾਂ ਦੇ ਵਿੱਚ ਖਾਣਾ ਬੱਚਿਆਂ ਨੂੰ ਦੇਣ ਦਾ ਮਸਲਾ ਆਇਆ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਦੇਣ ਦਾ ਮਾਮਲਾ ਆਇਆ, ਮਤਲਬ ਜਿਹੜਾ ਵੀ ਕੁਝ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ, ਜਿਹੜੀ ਕਾਂਗਰਸ ਪਾਰਟੀ ਨੇ ਕੀਤਾ, ਕਿਸੇ ਨੇ ਅੱਜ ਤੱਕ ਕੀਤਾ। ਈਵਨ ਕਿ ਮਨਰੇਗਾ ਵਾਲਿਆਂ ਨੂੰ ਸਾਨੂੰ ਇਹ ਗੱਲ ਸਮਝਾਉਣੀ ਚਾਹੀਦੀ ਹੈ ਜਾ ਕੇ ਕਿ ਮੋਦੀ ਨੇ ਦਸ ਹਜ਼ਾਰ ਕਰੋੜ ਰੁਪਈਆ ਮਨਰੇਗਾ ਦੇ ਫੰਡ 'ਚ ਕੱਟ ਲਾ ਦਿੱਤਾ।
ਜਿਹੜੀ ਮਨਰੇਗਾ ਸਕੀਮ ਇਸ ਕਰਕੇ ਡਾਕਟਰ ਮਨਮੋਹਨ ਸਿੰਘ ਲੈ ਕੇ ਆਇਆ ਸੀ ਕਿ ਵੀ ਯਾਰ ਜਿਨ੍ਹਾਂ ਦੇ ਵਿਚਾਰਿਆਂ ਦੇ ਕੋਈ ਅਹ, ਨਹੀਂ ਹੈਗਾ ਕੁਛ, ਤਾਂ ਉਹਨਾਂ ਨੂੰ ਕੋਈ ਨਾ ਕੋਈ ਚਾਰ ਰੁਪਏ ਉਹਨਾਂ ਦੇ ਘਰੇ ਜਾਣ। ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਡਾਕਟਰ ਮਨਮੋਹਨ ਸਿੰਘ ਨੇ ਕੀਤੀ। ਪਰ ਰਾਹੁਲ ਗਾਂਧੀ ਜਿਵੇਂ ਕਹਿੰਦੇ ਹੁੰਦੇ ਆ ਕਿ ਇਹਨਾਂ ਨੇ ਤਾਂ ਦਸ ਵੀਹ ਪਰਿਵਾਰਾਂ ਦੇ ਕਰਜ਼ੇ ਮਾਫ ਕੀਤੇ ਆ, ਇੱਕ ਸੌ ਦਸ ਲੱਖ ਕਰੋੜ ਰੁਪਈਆ ਇਹਨਾਂ ਨੇ ਕਿਹਨਾਂ ਦਾ ਮਾਫ ਕੀਤਾ? ਅੰਬਾਨੀਆਂ ਅਡਾਨੀਆਂ ਦਾ। ਤੇ ਕਿਸਾਨਾਂ ਨੂੰ ਤਾਂ ਉੱਥੇ ਬਹਿਣਾ ਪਿਆ, ਆਪਾਂ ਸਾਲ ਭਰ ਉੱਥੇ ਬੈਠੇ ਰਹੇ, ਹੁਣ ਵੀ ਬੈਠੇ ਆ ਸ਼ੰਭੂ ਬਾਰਡਰ ਤੇ। ਮਤਲਬ ਸਾਨੂੰ ਜੇ ਕਿਸਾਨਾਂ ਦੀ ਗੱਲ ਰਾਹੁਲ ਗਾਂਧੀ ਜੀ ਨੇ ਦੇਖੋ ਹੁਣ ਪਾਰਲੀਮੈਂਟ ਦੇ ਵਿੱਚ ਵੀ ਇਹ ਮਸਲਾ ਚੱਕਿਆ, ਹਰ ਮਸਲੇ ਨੂੰ ਰਾਹੁਲ ਗਾਂਧੀ ਉਹ ਵਿਅਕਤੀ ਹੈ, ਉਹ ਲੀਡਰ ਹੈ। ਭਾਰਤ ਜੋੜੋ ਯਾਤਰਾ 'ਚ ਤੁਸੀਂ ਬਹੁਤ ਸਾਰੇ ਸਾਥੀ ਸ਼ਾਇਦ ਗਏ ਹੋਵੋਗੇ, ਤੁਹਾਡੇ ਚੋਂ ਗਏ ਹੋਣਗੇ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। आज मैं यहाँ खड़ा हूँ डबवाली विधानसभा में, जहाँ पर कांग्रेस पार्टी के उम्मीदवार अमित सुहाग चुनाव लड़ रहे हैं। और आज मैंने डबवाली, जोगेवाला, पन्नीवाला और कई गांवों में मैंने कांग्रेस पार्टी के कार्यकर्ताओं से, आम लोगों से बात की है और कांग्रेस पार्टी के लिए जो राहुल गांधी जी ने भारत जोड़ो यात्रा में मेहनत की, खड़गे साहब, आज कांग्रेस पार्टी की पूरी टीम ने जो प्रोग्राम दिया है और आज डबवाली विधानसभा के लोग उस प्रोग्राम को मानते हुए अमित सुहाग जी को जिताने के लिए तत्पर हैं। सो राजा वड़िंग पंजाब प्रदेश अध्यक्ष की तरफ से पंजाब के सभी कांग्रेस पार्टी के नेताओं को हरियाणा में अलग अलग जगह लगाया हुआ है। तो उसी लक्ष्य में आज मैं डबवाली विधानसभा में आया हूँ। तो मैं हरियाणा के, पूरे हरियाणा के लोगों को ये अपील करता हूँ कि कांग्रेस पार्टी ही एक ऐसी पार्टी है जो गरीबों की बात करती है, जो मजदूरों की बात करती है, जो दुकानदारों की बात करती है। तो आइए पंजा चोण निशान पर वोट डाल करके अमित सुहाग जी को और कांग्रेस पार्टी के सभी उम्मीदवारों को जिताने का काम कीजिए।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।